ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਕਰਦਿਆਂ ਪਹੁੰਚੇ ਹਾਂ ਗੁਰਦੁਆਰਾ, ਕੋਈ ਨਹੀਂ ਲੈ ਲਓ, ਗੁਰਦੁਆਰਾ ਸ੍ਰੀ ਕਿਆਰਾ ਸਾਹਿਬ। ਇਹ ਉਹ ਪਾਵਨ ਸਥਾਨ ਹੈ ਜਿੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਪਸ਼ੂ ਚਾਰਦੇ ਸਨ ਤੇ ਪਸ਼ੂਆਂ ਨੇ ਜ਼ਿਮੀਂਦਾਰ ਦੀ ਫਸਲ ਉਜਾੜ ਦਿੱਤੀ ਸੀ, ਪਰ ਗੁਰੂ ਸਾਹਿਬ ਦੀ ਰਹਿਮਤ ਦਾ ਸਦਕਾ, ਆਤਮਿਕ ਸ਼ਕਤੀ ਦਾ ਸਦਕਾ ਜਦੋਂ ਆ ਕੇ ਉਸ ਫਸਲ ਨੂੰ ਦੇਖਿਆ ਗਿਆ ਤੇ ਉਸ ਤੋਂ ਵੀ ਹਰੀ ਭਰੀ ਉਹ ਮਹਿਸੂਸ ਹੋਈ, ਪਤਾ ਲੱਗਾ, ਤਾਂ ਇਸ ਦੇ ਨਾਲ ਗੁਰੂ ਦੀ ਗੁਰੂ ਜੀ ਦੀ ਗੁਰਸਿੱਖੀ ਹੋਰ ਵੀ ਵਧੀ ਫੁੱਲੀ। ਇਹ ਪਾਵਨ ਉਹ ਅਸਥਾਨ ਹੈ ਜਿਸ ਨੂੰ ਗੁਰਦੁਆਰਾ ਸ੍ਰੀ ਕਿਆਰਾ ਸਾਹਿਬ ਕਹਿੰਦੇ ਨੇ ਤੇ ਬਹੁਤ ਹੀ ਛੋਟਾ ਪਾਵਨ ਸਥਾਨ ਇਹ, ਉਹ ਪੁਰਾਤਨ ਸਥਾਨ ਹੈ। ਤੇ ਮੈਂ ਦਰਸ਼ਨ ਕਰ ਰਿਹਾ, ਗੇਟ ਇਧਰੋਂ ਬੰਦ ਹੈ ਇਸ ਪਾਸਿਓਂ। ਵਾਹਿਗੁਰੂ, ਇਹ ਪਾਵਨ ਸਥਾਨ ਉਹ ਹੈ ਗੁਰਦੁਆਰਾ ਸ੍ਰੀ ਕਿਆਰਾ ਸਾਹਿਬ, ਜਿਸ ਦੇ ਆਪਾਂ ਦਰਸ਼ਨ ਕਰ ਰਹੇ ਹਾਂ। ਤੇ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਨਹੀਂ ਹੈ, ਸ਼ਾਇਦ ਉਧਰ ਅੰਦਰ ਪ੍ਰਕਾਸ਼ ਹੈ ਕਮਰੇ 'ਚ। ਤੇ ਪਾ ਇਹ ਪੁਰਾਤਨ ਜਗ੍ਹਾ ਬਣੀ ਹੋਈ ਹੈ ਤੇ ਤੁਹਾਨੂੰ ਦਰਸ਼ਨ ਕਰਾਉਣੇ ਆ ਇਸ ਜਗ੍ਹਾ ਦੇ। ਤੇ ਉਧਰ ਮਹਾਰਾਜ ਸ੍ਰੀ ਸ੍ਰੀ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਪ੍ਰਕਾਸ਼ ਨੇ, ਆਓ ਉੱਥੇ ਦਰਸ਼ਨ ਕਰਦੇ ਹਾਂ। ਗੁਰਦੁਆਰਾ ਸ੍ਰੀ ਕਿਆਰਾ ਸਾਹਿਬ ਆਹ ਪੁਰਾਤਨ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਦਰਸ਼ਨ ਆਪ ਜੀ ਨੇ ਕੀਤੇ ਨੇ ਅੰਦਰੋਂ, ਆ ਬਾਹਰੋਂ ਦਰਸ਼ਨ ਕਰਵਾ ਰਹੇ ਆ। ਅੰਦਰ ਆਓ, ਆਪਾਂ ਅੰਦਰ ਚੱਲ ਕੇ ਦਰਸ਼ਨ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੇ। ਸੰਗਤਾਂ ਜਿੱਥੇ ਦਰਸ਼ਨ ਕਰਨਾ ਪਹੁੰਚੀਆਂ। ਗੁਰਦੁਆਰਾ ਸ੍ਰੀ ਕਿਆਰਾ ਸਾਹਿਬ, ਸ੍ਰੀ ਨਨਕਾਣਾ ਸਾਹਿਬ, ਪਾਕਿਸਤਾਨ, ਇੱਥੇ ਅੱਜ ਪਹੁੰਚੇ ਹਾਂ, ਦਰਸ਼ਨ ਕਰਦੇ ਹਾਂ ਕਿਆਰਾ ਸਾਹਿਬ ਜੀ ਦੇ। ਆਓ ਦਰਸ਼ਨ ਕਰੋ ਦਰਬਾਰ ਸਾਹਿਬ ਅੰਦਰ। ਬਹੁਤ ਹੀ ਸੁੰਦਰ ਰਮਣੀਕ ਸਥਾਨ ਹੈ, ਸੰਗਤਾਂ ਬਹਿ ਕੇ ਦਰਸ਼ਨ ਮੇਲੇ ਕਰ ਰਹੀਆਂ। ਆਓ ਆਪਾਂ ਵੀ ਅੰਦਰ ਦੇ ਦਰਸ਼ਨ ਕਰਦੇ ਹਾਂ। ਸ਼੍ਰੀ ਦਰਬਾਰ ਸਾਹਿਬ ਕਿਆਰਾ ਸਾਹਿਬ ਗੁਰਦੁਆਰਾ ਦਾ ਨਾਮ ਹੈ, ਜਿੱਥੇ ਖੇਤ ਹਰੇ ਭਰੇ ਕੀਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਨੇ। ਆ ਪਾਲਕੀ ਸਾਹਿਬ ਦੇ ਦਰਸ਼ਨ ਦੀਦਾਰੇ ਕਰਵਾ ਰਹੇ ਹਾਂ, ਜਿੱਥੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਸਾਨ ਦੇ ਖੇਤਾਂ ਨੂੰ ਹਰੇ ਭਰੇ ਕੀਤਾ ਸੀ, ਉਸ ਦਾ ਨਾਮ ਹੀ ਗੁਰਦੁਆਰਾ ਸ੍ਰੀ ਕਿਆਰਾ ਸਾਹਿਬ ਪਿਆ। ਅੱਜ ਉੱਥੇ ਪਹੁੰਚ ਕੇ ਆਪਾਂ ਦਰਸ਼ਨ ਕਰ ਰਹੇ ਹਾਂ ਪਾਲਕੀ ਸਾਹਿਬ ਦੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਸੁਸ਼ੋਭਿਤ ਨੇ। ਆਓ ਦਰਸ਼ਨ ਕਰੋ। ਪਾਲਕੀ ਸਾਹਿਬ ਸੱਚਖੰਡ ਸਾਹਿਬ ਬਣਿਆ ਹੋਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਰਹਿਮਤ ਕਰੇ। ਗੁਰੂ ਨਾਨਕ ਪਾਤਸ਼ਾਹ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਅੱਜ ਵੀ ਬੈਠੇ ਨੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਹਰੇ ਕਰੇ। ਭਾਈ ਰਾਮ ਸਿੰਘ ਜੀ ਕਰ ਰਹੇ ਆ ਸੇਵਾ ਜੌਹਰ ਸਾਹਿਬ ਦੀ। ਆਓ ਕਰੋ ਦਰਸ਼ਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ, ਗੁਰਦੁਆਰਾ ਸ੍ਰੀ ਕਿਆਰਾ ਸਾਹਿਬ, ਪਾਕਿਸਤਾਨ। ਆਓ ਦਰਸ਼ਨ ਕਰਾਉਣੇ ਬਾਹਰ ਸਰੋਵਰ ਦੇ ਵੀ। ਇਹ ਉਹ ਪਾਵਨ ਰਮਣੀਕ ਸਥਾਨ ਹੈ। ਬੜੇ ਨਾ ਸ਼ਾਂਤਮਈ ਆਨੰਦਮਈ ਮਾਹੌਲ ਹੈ ਇੱਥੇ ਤੇ ਬੜੀ ਸ਼ਾਂਤੀ ਆਉਂਦੀ ਹੈ। ਬੱਚੀਆਂ ਛੋਟੀਆਂ ਛੋਟੀਆਂ ਦਰਸ਼ਨ ਦੀਦਾਰੇ ਕਰ ਰਹੀਆਂ, ਆਪਕਾ ਕੀਰਤਨ ਕਰ ਰਹੇ।
ਆਏ ਪੇਟੀਆਂ ਸੌ ਸੌ ਦੀਆਂ।
ਹਾਂਜੀ, ਸੌ ਸੌ ਤਾਂ ਹੈ ਹੀ ਨਹੀਂ ਗੇ ਵਿੱਚ। ਆਹ ਲਾਲ ਰੰਗ ਦੇ ਸੌ ਸੌ ਦੇ ਆ, ਆਹ ਲਾਲ ਰੰਗ।
ਆਏ।
ਆਓ ਤੁਹਾਨੂੰ ਬਾਹਰ ਦਰਸ਼ਨ ਕਰਾਉਣਾ। ਦਰਸ਼ਨ ਦੀਦਾਰੇ ਕਰ ਰਹੇ ਆ। ਵਾਹਿਗੁਰੂ ਸੱਚੇ ਪਾਤਸ਼ਾਹ ਕਰ ਰਹੇ ਆ। ਵਾਹਿਗੁਰੂ ਵਾਹਿਗੁਰੂ। ਆਓ ਬਾਹਰੋਂ ਦਰਸ਼ਨ ਕਰਾਉਣੇ ਆ। ਗੁਰਦੁਆਰਾ ਸ੍ਰੀ ਕਿਆਰਾ ਸਾਹਿਬ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਮੁਬਾਰਕ ਚਰਨ ਪਾਏ। ਦੇਖੋ, ਇੱਕ ਚੀਜ਼ ਵੇਖਣ ਵਾਲੀ ਵੀ ਪੁਰਾਤਨਤਾ ਬੜੀ ਹੈ ਤੇ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਹੈ ਸਰੋਵਰ ਸਾਹਿਬ ਦੇ। ਪੁਰਾਤਨ ਸਰੋਵਰ ਹੈ ਤੇ ਇਹ ਵੀ ਸੁੱਕਾ ਪਿਆ ਹੈ। ਜਿਵੇਂ ਪਹਿਲਾਂ ਆਪਾਂ ਪਹੁੰਚੇ ਸੀ ਗੁਰਦੁਆਰਾ ਸਾਹਿਬ, ਉੱਥੇ ਵੀ ਜਿਹੜਾ ਸਰੋਵਰ ਸੀ ਨਾ ਉਹ ਸੁੱਕਾ ਸੀ। ਇੱਥੇ ਵੀ ਜਿਹੜਾ ਸਰੋਵਰ ਸਾਹਿਬ ਆ, ਆਹ ਦੇਖੋ ਬਿਲਕੁਲ ਸੁੱਕਾ ਹੋਇਆ ਤੇ ਪਰ ਬਣੇ ਹੋਏ ਆ, ਬੜੇ ਡੂੰਘੇ ਮਤਲਬ ਸਰੋਵਰ ਬਣੇ ਹੋਏ ਆ। ਤੇ ਅਜੇ ਵੀ ਇੱਥੇ ਨਾ ਇਹਨਾਂ ਗੁਰਦੁਆਰਿਆਂ ਦੀ ਸਾਂਭ ਸੰਭਾਲ ਦੇ ਵਿੱਚ ਕਮੀ ਹੈ। ਤੇ ਗੁਰਦੁਆਰਾ ਕਿਆਰਾ ਸਾਹਿਬ, ਖੇਤੀ ਹਰੀ ਭਰੀ ਕੀਤੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਨੇ। ਉਸ ਪਾਵਨ ਸਥਾਨ ਦੇ ਆ ਦੇਖੋ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਕਿਆਰਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।